Waheguru ji ਕਾ ਖਾਲਸਾ, Waheguru ji ਕੀ ਫਤਿਹ। ਪਿੰਡ ਦੌਸਾਝ ਕਲਾਂ ਤੋਂ ਕੱਲ ਰਾਤੀ ਤਿੰਨ ਟਰਾਲੀਆਂ ਲੋਡ ਕੀਤੀਆਂ ਸੀ ਸੇਵਾ ਲਈ ਹੜ੍ਹ ਪੀੜਤਾਂ ਵਾਸਤੇ। ਰਾਤ ਢਾਈ ਵਜੇ ਰਾਸਤੇ ਵਿੱਚ ਐਕਸੀਡੈਂਟ ਹੋ ਗਿਆ ਮੇਰਾ ਵੀਰ, ਬਹੁਤ ਨੁਕਸਾਨ ਹੋਇਆ। ਤਾਂ ਟਰੈਕਟਰ ਟੋਟਲੀ ਖਤਮ ਹੋ ਗਿਆ ਮੂਹਰਿਓਂ, ਟਰਾਲੀ ਵੀ ਪਿੱਛੋਂ ਸਾਰੀ ਭੰਨਤੀ ਆ ਤੇ ਬਹੁਤ ਜ਼ਿਆਦਾ। ਆਹ ਟਰੱਕ ਵੱਜਿਆ ਵਿੱਚ ਆ ਕੇ, ਟਰੱਕ ਵਾਲਾ ਵਿੱਚ ਪਿੱਛੋਂ ਨੀਂਦ 'ਚ ਆ ਕੇ ਇਹਨੇ ਟਰੱਕ ਮਾਰਿਆ। ਇੰਨਾ ਸ਼ੁਕਰ ਆ ਕਿਸੇ ਦੇ ਕੋਈ ਸੱਟ ਪੇਟ ਨਹੀਂ ਲੱਗੀ। ਮੁੰਡੇ ਸਾਰੇ ਆਪਣੇ ਹੋਟਲ ਦੇ ਵਿੱਚ ਚਾਹ ਪੀਣ ਰੁਕੇ ਹੋਏ ਸੀਗੇ ਢਾਬੇ ਤੇ, ਤੇ ਸਾਰੇ ਚਾਹ ਪੀਣ ਗਏ ਸੀ। ਆਹ ਟਰੱਕ ਪਿੱਛੇ ਆਹ ਉਹ ਟਰੈਕਟਰ 'ਚ ਵੱਜਾ ਪਹਿਲਾਂ, ਉਹ ਟਰੈਕਟਰ ਆਹ ਟਰਾਲੀ 'ਚ ਵੱਜਾ, ਆਹ ਵੀ ਟਰਾਲੀ ਪਲਟਾਤੀ। ਆਹ ਟਰੈਕਟਰ ਦੇ ਵੀ ਦੋਨੇ ਰਿਮ ਤੋੜਤੇ ਆ, ਮੂਹਰੇ ਨੁਕਸਾਨ ਹੋ ਗਿਆ, ਟਰਾਲੀ ਵੀ ਪਲਟਾਤੀ। ਆਹ ਤਾਂ ਟਰੈਕਟਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਬਾਕੀ ਦੇਖਦੇ ਹਾਂ, ਟਰੈਕਟਰ ਵੀ ਹੁਣ ਮੰਗ ਕੇ ਲਿਆਂਦਾ ਹੋਇਆ, ਜੋ ਹੋ ਸਕਦਾ ਵੀਰ ਦੀ ਮਦਦ ਕਰਾਂਗੇ। ਬਾਕੀ ਵੀਰਾਂ ਨੂੰ ਵੀ ਬੇਨਤੀ ਆ ਕਿ ਵੱਧ ਤੋਂ ਵੱਧ ਵੀਰ ਦਾ ਸਹਿਯੋਗ ਪਾਇਆ ਜਾਵੇ। ਬਾਕੀ ਕੋਈ ਨਹੀਂ ਜੀ, ਬਾਬਾ ਚੜ੍ਹਦੀ ਕਲਾ ਰੱਖੇ, ਸੱਟਾਂ ਪੇਟਾਂ ਤੋਂ ਬਚਾਅ ਹੋ ਗਿਆ ਮੁੰਡਿਆਂ ਦਾ। ਸਾਰੇ ਮੁੰਡੇ ਕੁਦਰਤੀ ਚਾਹ ਪੀਣ ਢਾਬੇ ਤੇ ਗਏ ਸੀਗੇ, ਉਹ ਪਿੱਛੋਂ ਟਰੱਕ ਵਾਲਾ ਨੀਂਦ 'ਚ ਆ ਗਿਆ। ਚਲੋ ਬਾਬੇ ਨਾਨਕ ਦੀ ਕਿਰਪਾ ਨਾਲ ਦੁਬਾਰਾ ਮੁੰਡੇ ਸੇਵਾ ਕਰਦੇ ਰਹਿਣ। ਆਹ ਟਰਾਲੀ ਦੇ ਵਿੱਚ ਵੀ ਆ ਕੇ ਟਰੈਕਟਰ ਵੱਜਾ, ਤੀਜੀ ਟਰਾਲੀ ਸਾਡੀ, ਇਹਦਾ ਡਾਲਾ ਹੀ ਹੋਇਆ, ਬਚਾਅ ਹੋ ਗਿਆ।